ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ, ਆਤਮਿਕ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਧਿਆਨ ਕਰਦੇ ਹੋਏ ਦਾਸਰੇ ਨੂੰ ਅਸੀਸ ਦਿਓ। ਆਖਿਓ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀਆਂ ਦੇ ਇਕਵੰਜਾ ਤੇ ਬਵੰਜਾ ਪੱਤੇ ਅੰਗ ਦੇ ਉੱਤੇ ਸੁਸ਼ੋਭਿਤ ਇਹ ਪਾਵਨ ਸ਼ਬਦ, ਜਿਸ ਦੇ ਸੰਪਰਦਾਈ ਉਥਾਨਕਾ ਹੈ ਕਿ ਜਦੋਂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀਆਂ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਉਸਾਰੀ ਦਾ ਜਿਹੜਾ ਕਾਰਜ ਸੀਗਾ, ਉਹਨੂੰ ਮੁਕੰਮਲ ਤੌਰ ਤੇ ਸੰਪੰਨ ਕੀਤਾ। ਅੰਮ੍ਰਿਤ ਸਰੋਵਰ ਦਾ ਜਿਹੜਾ ਵਡਮੁੱਲਾ ਤੇ ਉੱਤਮ ਕਾਰਜ ਸੀਗਾ, ਉਹਨੂੰ ਚੜ੍ਹਦੀ ਕਲਾ ਦੇ ਨਾਲ ਜਦੋਂ ਸੰਪੰਨ ਹੋਏ ਤਾਂ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਖੁਸ਼ੀ ਦੇ ਵਿੱਚ, ਚਾਅ ਦੇ ਵਿੱਚ ਇਹ ਪਾਵਨ ਸ਼ਬਦ ਉਚਾਰਨ ਕੀਤਾ। ਅੰਤਰੀਵ ਭਾਵ ਵੀ ਇਹਦੇ ਹਨ ਤੇ ਅੰਦਰੂਨੀ ਭਾਵ ਵੀ ਹਨ। ਸਮੇਂ ਵਿੱਚ ਰਹਿੰਦੇ ਆਪਾਂ ਇਸ ਪਾਵਨ ਸ਼ਬਦ ਨੂੰ ਵੀ ਅੱਖਰੀ ਅਰਥ, ਭਾਵ ਅਰਥ, ਸਮੇਂ ਦੇ ਲਿਹਾਜ਼ ਦੇ ਨਾਲ ਇਸ ਦੀ ਵਿਆਖਿਆ ਕਰੀਏ। ਸਤਿਗੁਰੂ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਦੇ ਆਰੰਭਤਾ ਦੇ ਵਿੱਚ ਸ੍ਰੀ ਰਾਗ ਮਹੱਲਾ ਪੰਜਵਾਂ ਘਰ ਸੱਤਵਾਂ ਨਾਲ ਇਸ ਪਾਵਨ ਸ਼ਬਦ ਦੇ ਕੀਰਤਨੀਆਂ ਸਿੰਘਾਂ ਨੂੰ ਹਦਾਇਤ ਕੀਤੀ ਕਿ ਭਾਈ ਇਸ ਪਾਵਨ ਸ਼ਬਦ ਨੂੰ ਸੱਤਵੇਂ ਘਰ ਸੁਰ ਤਾਲ ਦੇ ਵਿੱਚ ਗਾਉਣਾ। ਭਾਵ ਕਿ ਕੀਰਤਨੀਆਂ ਸਿੰਘਾਂ ਨੂੰ ਹਦਾਇਤ ਹੈ ਇਸ ਪਾਵਨ ਸ਼ਬਦ ਨੂੰ ਸੱਤਵੇਂ ਘਰ ਸੁਰ ਤਾਲ ਦੇ ਵਿੱਚ ਗਾਉਣ ਦੀ। ਸੋ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਦੇ ਰਹਾਉ ਵਾਲੇ ਬੰਦ ਵਿੱਚ ਕਿਰਪਾ ਕੀਤੀ ਤਾਂ ਮੈਂ ਸੰਖੇਪ ਇਹਦੀ ਵਿਆਖਿਆ ਕਰ ਦਿੰਦਾ। ਪਾਤਸ਼ਾਹ ਜੀ ਕਹਿਣ ਲੱਗੇ, ਸੁਹੇਲਾ ਕਹਿਣ ਕਹਾਵਣ ਤੇਰਾ ਵੇਖਣ ਭਾਵਨ। ਪਾਤਸ਼ਾਹ, ਸੌਖਾ ਹੈ ਆਪਣੇ ਆਪ ਨੂੰ ਬ੍ਰਹਮ ਕਹਿ ਲੈਣਾ ਤੇ ਕਿਸੇ ਤੋਂ ਕਹਾ ਲੈਣਾ। ਸੌਖਾ ਹੈ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਯਸ ਕਰਨਾ ਤੇ ਕਰਾਉਣਾ।
ਪਰ ਤੇਰਾ ਵਿਖਮ ਭਾਵਣਾ, ਤੇਰੇ ਭਾਣੇ ਨੂੰ ਮੰਨਣਾ ਵਿਖਮ ਹੈ, ਕਠਿਨ ਹੈ। ਦੂਸਰਾ ਭਾਵ ਤੈਨੂੰ ਭਾ ਜਾਣਾ ਬਹੁਤ ਕਠਿਨ ਹੈ, ਔਖਾ ਹੈ। ਇਹ ਮੇਰੇ ਖਿਆਲ ਦੇ ਵਿੱਚ ਕੱਲ ਵੀ ਪਾਵਨ ਸ਼ਬਦ ਆਇਆ ਸੀਗਾ ਵੀ ਉਸਤਤ ਨਿੰਦਾ ਦੂਖ ਵਰਜਤ ਖੋਜੈ ਪਦਮ ਰਬਾਨਾ, ਜਨ ਨਾਨਕ ਇਹ ਖੇਲ ਕਠਿਨ ਹੈ ਕਿਨਹੂ ਗੁਰਮੁਖ ਜਾਨਾ। ਪਾਤਸ਼ਾਹ ਜੀ ਨੇ ਕੱਲ ਵੀ ਕਿਹਾ ਭਾਈ ਇਹ ਮਾਰਗ ਔਖਾ ਹੈ। ਜਦੋਂ ਉਸ ਔਖੇ ਮਾਰਗ ਤੇ ਕੋਈ ਚੱਲਦਾ ਹੈ ਤੇ ਮਨੁੱਖ ਬਹੁਤ ਸੌਖਾ ਹੋ ਜਾਂਦਾ। ਤਾਂ ਪਾਤਸ਼ਾਹ ਜੀ ਨੇ ਰਹਾਉ ਵਾਲੇ ਬੰਦ ਵਿੱਚ ਕਿਰਪਾ ਕੀਤੀ, ਸਿੱਧੀ ਜੀ ਗੱਲ ਸਮਝਾਉਣ ਦਾ ਯਤਨ ਕੀਤਾ ਵੀ ਸੁਹੇਲਾ ਕਹਿਨ ਕਹਾਵਨ। ਪਾਤਸ਼ਾਹ ਬੜਾ ਸੌਖਾ ਹੈ ਆਪਣੇ ਆਪ ਨੂੰ ਗਿਆਨੀ ਕਹਿ ਲੈਣਾ, ਗਿਆਨੀ ਕਹਾ ਲੈਣਾ। ਬੜਾ ਸੌਖਾ ਹੈ ਆਪਣੇ ਆਪ ਨੂੰ ਬ੍ਰਹਮ ਕਹਿ ਲੈਣਾ ਤੇ ਕਹਾ ਲੈਣਾ, ਆਪਣੇ ਆਪ ਨੂੰ ਸੰਤ ਕਹਿ ਲੈਣਾ ਤੇ ਕਹਾ ਲੈਣਾ। ਪਰ ਤੇਰਾ ਵਿਖਮ ਭਾਵਣਾ, ਤੈਨੂੰ ਭਾ ਜਾਣਾ ਬੜਾ ਔਖਾ ਹੈ, ਕਠਿਨ ਹੈ। ਤਾਂ ਪਾਤਸ਼ਾਹ ਜੀ ਨੇ ਇਸ ਪਾਵਨ ਸ਼ਬਦ ਦੀ ਆਰੰਭਤਾ ਇਸ ਪ੍ਰਕਾਰ ਕੀਤੀ। ਸ੍ਰੀ ਰਾਗ ਮਹੱਲਾ ਪੰਜਵਾਂ ਘਰ ਸਤਵਾਂ। ਪਾਤਸ਼ਾਹ ਜੀ ਆਰੰਭਤਾ ਕਰਦੇ, ਤੇਰਾ ਭਰੋਸਾ ਪਿਆਰੇ ਮੈਂ ਲਾਡ ਲਡਾਇਆ। ਮੈਂ ਆਰੰਭਤਾ ਚ ਬੇਨਤੀ ਕੀਤੀ ਕਿ ਪਾਵਨ ਸ਼ਬਦ ਦੀ ਉਥਾਨਕਾ ਜਿਹੜੀ ਹੈ ਉਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਾਵਨ ਉਸਾਰੀ ਦਾ ਜਿਹੜਾ ਕਾਰਜ ਸੀਗਾ, ਵਡਮੁੱਲਾ ਕਾਰਜ, ਉੱਤਮ ਕਾਰਜ ਸੀ, ਉਹ ਸੰਪੰਨ ਹੋਇਆ ਤੇ ਚਾਅ ਵਿੱਚ ਆ ਕੇ ਪਾਤਸ਼ਾਹ ਜੀ ਨੇ ਪਾਵਨ ਸ਼ਬਦ ਉਚਾਰਨ ਕੀਤਾ। ਤੇ ਸਤਿਗੁਰੂ ਕਹਿੰਦੇ, ਹੇ ਪਾਤਸ਼ਾਹ, ਤੇਰੇ ਭਰੋਸੇ ਤੇ ਰਹਿ ਕੇ, ਹੇ ਪਿਆਰੇ ਜੀ, ਹੇ ਪ੍ਰਮਾਤਮਾ ਜੀ, ਤੇਰੇ ਭਰੋਸੇ ਦੇ ਉੱਤੇ ਤੇਰਾ ਭਰੋਸਾ ਪਿਆਰੇ ਮੈਂ ਲਾਡ ਲਡਾਇਆ। ਮੈਂ ਜਿਹੜਾ ਇਹ ਵੱਡਾ ਕਾਰਜ ਸੀਗਾ, ਉੱਤਮ ਕਾਰਜ ਸੀਗਾ, ਤੇਰੇ ਭਰੋਸੇ ਨਾਲ ਸੰਪੰਨ ਕੀਤਾ ਪਾਤਸ਼ਾਹ। ਭੁੱਲੈ ਹੈ ਚੁੱਕੈ ਬਾਰਕ ਤੂੰ ਹਰ ਪਿਤਾ ਮਾਇਆ। ਪਾਤਸ਼ਾਹ ਫਿਰ ਵੀ ਇਸ ਮਹਾਨ ਕਾਰਜ ਨੂੰ ਕਰਦਿਆਂ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦਾ ਉਸਾਰੀ ਦਾ ਕਾਰਜ ਸੀਗਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਕਾਰਜ ਸੀਗਾ, ਉੱਤਮ ਕਾਰਜ ਸੀਗਾ। ਤੇ ਵੱਡੇ ਕਾਰਜ ਕਰਦਿਆਂ, ਧੀਆਂ ਪੁੱਤਰਾਂ ਤੋਂ ਉੱਤਮ ਕਾਰਜ ਕਰਦਿਆਂ ਕੋਈ ਛੋਟੀਆਂ ਛੋਟੀਆਂ ਭੁੱਲਾਂ ਚੁੱਕਾਂ ਰਹਿ ਜਾਂਦੀਆਂ।
ਜਿਵੇਂ ਆਪਣੇ ਸਾਰਿਆਂ ਵਾਸਤੇ ਵੱਡਾ ਕਾਰਜ ਹੈ ਇਬਾਦਤ ਕਰਨਾ, ਬੰਦਗੀ ਕਰਨਾ, ਰੱਬ ਦਾ ਨਾਮ ਜਪਣਾ, ਸੇਵਾ ਸਿਮਰਨ ਕਰਨੀ, ਉੱਤਮ ਕਰਮ ਕਰਨੇ ਵੱਡੇ ਕਾਰਜ ਹਨ। ਪਰ ਵੱਡੇ ਕਾਰਜ ਕਰਦਿਆਂ ਛੋਟੀ ਛੋਟੀਆਂ ਭੁੱਲਾਂ ਚੁੱਕਾਂ ਰਹਿ ਜਾਂਦੀਆਂ। ਤੇ ਪਾਤਸ਼ਾਹ ਕਹਿਣ ਲੱਗੇ, ਹੇ ਪਾਤਸ਼ਾਹ, ਮਹਾਨ ਕਾਰਜ ਕੀਤਾ, ਵੱਡਾ ਕਾਰਜ ਕੀਤਾ, ਤੇਰੇ ਭਰੋਸੇ ਨਾਲ ਕੀਤਾ, ਤੇਰੇ ਭਰੋਸੇ ਤੋਂ ਬਿਨਾਂ ਤਾਂ ਕੀਤਾ ਨਹੀਂ ਜਾ ਸਕਦਾ। ਤੇਰਾ ਭਰੋਸਾ ਪਿਆਰੇ ਮੈਂ ਲਾਡ ਲਡਾਇਆ, ਭੁੱਲ ਹੈ ਚੁੱਕ ਹੈ ਬਾਰਕ, ਤੂੰ ਹਰ ਪਿਤਾ ਮਾਇਆ। ਪਾਤਸ਼ਾਹ, ਫਿਰ ਵੀ ਇਸ ਹਰਿਮੰਦਰ ਸਾਹਿਬ ਦੀ ਨੀਂਹ ਰੱਖਣ ਤੋਂ ਲੈ ਕੇ ਉਹ ਸਾਰੀ ਮੁਕੰਮਲ ਹੋਣ ਤੱਕ ਸਾਥੋਂ ਭੁੱਲਾਂ ਹੋ ਗਈਆਂ ਹੋਣਗੀਆਂ। ਭੁੱਲ ਦਾ ਭਾਵ ਹੁੰਦਾ ਵੱਡੀ ਗਲਤੀ, ਚੂਕ ਦਾ ਭਾਵ ਹੁੰਦਾ ਹੈ ਛੋਟੀ ਗਲਤੀ। ਪਾਤਸ਼ਾਹ ਕਹਿ ਰਹੇ ਵੀ ਭੁੱਲ ਹੈ ਚੁੱਕ ਹੈ ਬਾਰਕ, ਪਾਤਸ਼ਾਹ ਤੇਰੇ ਬੱਚੇ ਆ, ਤੇਰੇ ਨਿਆਣੇ ਆ, ਤੇਰੇ ਧੀ ਪੁੱਤਰਾਂ, ਤੇਰੇ ਸੇਵਾਦਾਰ ਆ, ਮਹਾਨ ਕਾਰਜ ਕਰਦਿਆਂ ਕੋਈ ਭੁੱਲ ਚੁੱਕ ਹੋ ਵੀ ਹੋਏਗੀ, ਵੱਡੀਆਂ ਭੁੱਲਾਂ ਹੋਈਆਂ ਹੋਣਗੀਆਂ, ਪਰ ਸਾਨੂੰ ਪਤਾ ਹੈ ਤੂੰ ਬਖਸ਼ਿੰਦ ਹੈ, ਕਿਉਂਕਿ ਤੂੰ ਹਰ ਪਿਤਾ ਮਾਇਆ, ਤੂੰ ਸਾਡਾ ਪਿਤਾ ਏ, ਤੂੰ ਸਾਡੀ ਮਾਂ ਹੈ। ਤੇ ਮਾਂ ਤੇ ਪਿਤਾ ਦੇ ਵਿੱਚ ਕਦੇ ਵੀ ਆਪਣੇ ਬੱਚਿਆਂ ਦੇ ਕੀਤੇ ਜਿਹੜੇ ਨਿਖਿੱਧ ਕਰਮ ਹਨ, ਪਾਪ ਕਰਮ ਹਨ, ਭੁੱਲਾਂ ਹਨ, ਗਲਤੀਆਂ ਹਨ, ਮਾਂ ਕਦੇ ਆਪਣੇ ਧੀਆਂ ਪੁੱਤਰਾਂ ਦੀਆਂ ਗਲਤੀਆਂ ਨਹੀਂ ਚਿਤਾਰਦੀ। ਭਗਤ ਰਵਿਦਾਸ ਜੀ ਦਾ ਵਚਨ ਮੈਨੂੰ ਚੇਤੇ ਆ ਰਿਹਾ, ਰਾਮਈਆ ਹਉ ਬਾਰਕ ਤੇਰਾ। ਜਦੋਂ ਭਗਤ ਰਵਿਦਾਸ ਜੀ ਨੇ ਰੱਬ ਨੂੰ ਆਪਣੀਆਂ ਗਲਤੀਆਂ ਮਨਾਉਣ ਵਾਸਤੇ ਜਾਂ ਗਲਤੀਆਂ ਮਾਫ ਕਰਨ ਵਾਸਤੇ ਬੇਨਤੀ ਕੀਤੀ ਤੇ ਫਿਰ ਪੁੱਤਰ ਬਣ ਕੇ ਕੀਤੀ, ਤੇ ਰੱਬ ਨੂੰ ਮਾਂ ਕਿਹਾ ਕਿ ਹੇ ਮਾਂ, ਮੈਂ ਤੇਰਾ ਪੁੱਤਰ ਹਾਂ ਤੇ ਮੈਨੂੰ ਤੂੰ ਪਤਾ ਹੈ ਕਿ ਮਾਂ ਆਪਣੇ ਪੁੱਤਰਾਂ ਦੀਆਂ ਗਲਤੀਆਂ ਕਦੇ ਨਹੀਂ ਚਿਤਾਰਦੀ। ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਹੇ ਪਾਤਸ਼ਾਹ, ਤੂੰ ਮੇਰੀ ਮਾਂ ਹੈ ਤੇ ਅਸੀਂ ਤੇਰੇ ਪੁੱਤਰ ਹਾਂ, ਸਾਨੂੰ ਪਤਾ ਤੂੰ ਸਾਡੇ ਔਗੁਣਾਂ ਨੂੰ ਖੰਡੇਂਗਾ, ਸਾਡੇ ਪਾਪਾਂ ਨੂੰ ਖੰਡਨ ਕਰੇਗਾ। ਰਾਮਈਆ ਹਉ ਬਾਰਕ ਤੇਰਾ, ਕਾਹੇ ਨ ਖੰਡਸ ਅਵਗੁਣ ਮੇਰਾ, ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਭੀ ਚੀਤ ਨ ਰਾਖਸ ਮਾਇਆ। ਤੇ ਭਗਤ ਰਵਿਦਾਸ ਜੀ ਕਹਿੰਦੇ, ਮੈਨੂੰ ਮਾਂ ਦੇ ਗੁਣ ਦਾ ਪਤਾ ਹੈ ਕਿ ਜੇ ਪੁੱਤਰ ਬਹੁਤ ਕ੍ਰੋਧਿਤ ਹੋ ਕੇ ਆਪਣੀ ਮਾਂ ਨੂੰ ਬੋਲ ਕੁਬੋਲ ਬੋਲ ਜਾਏ, ਗਲਤੀ ਕਰਦੇ, ਭੁੱਲ ਕਰਦੇ, ਚੁੱਕ ਕਰਦੇ, ਜੇ ਅਤ ਕਰੋਪ ਕਰੇ ਕਰ ਧਾਇਆ, ਤਾਂ ਵੀ ਚੀਤ ਨਾ ਰਾਖਸ ਮਾਇਆ। ਤੇ ਮਾਂ ਦਾ ਇਹ ਗੁਣ ਹੈ ਕਿ ਤਾਂ ਵੀ ਉਹ ਗਲਤੀ ਨੂੰ, ਭੁੱਲ ਨੂੰ ਆਪਣੇ ਮਨ ਵਿੱਚ ਨਹੀਂ ਰੱਖਦੀ, ਚਿੱਤ ਵਿੱਚ ਨਹੀਂ ਰੱਖਦੀ।
ਤੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿ ਰਹੇ ਕਿ ਹੇ ਪਾਤਸ਼ਾਹ ਜੀ, ਇਹ ਮਹਾਨ ਕਾਰਜ ਕਰਦੇ ਹਾਂ, ਉੱਤਮ ਕਾਰਜ ਕਰਦੇ ਹਾਂ, ਹਰਮੰਦਰ ਸਾਹਿਬ ਦੀ ਉਸਾਰੀ ਕਰਦੇ ਹਾਂ, ਸਾਡੇ ਕੋਲੋਂ, ਸੰਗਤਾਂ ਕੋਲੋਂ, ਸੇਵਾਦਾਰਾਂ ਕੋਲੋਂ ਬੜੀਆਂ ਭੁੱਲਾਂ ਹੋਈਆਂ ਹੋਣਗੀਆਂ, ਚੁੱਕਾਂ ਰਹਿ ਗਈਆਂ ਹੋਣਗੀਆਂ, ਕਿਰਪਾ ਕਰਨੀ, ਮਾਫ ਕਰਨਾ। ਪਾਤਸ਼ਾਹ ਜੀ, ਇਹਦੇ ਅੰਤਰੀਵ ਭਾਵ ਮੈਂ ਫਿਰ ਰਿਪੀਟ ਕਰਨ ਲੱਗਿਆ, ਤੇਰੈ ਭਰੋਸੈ ਪਿਆਰੇ ਮੈ ਲਾਡ ਲਡਾਇਆ। ਹੇ ਪਾਤਸ਼ਾਹ, ਤੇਰੇ ਭਰੋਸੇ ਦੇ ਉੱਤੇ ਰਹਿ ਕੇ ਇਹ ਜਿਹੜਾ ਕਾਰਜ ਹੈ ਬੜੇ ਚਾਅ ਨਾਲ ਕੀਤਾ, ਕਿਉਂਕਿ ਬਹੁਤ ਵਾਰ ਆਪਾਂ ਇਹ ਗੱਲ ਵਿਚਾਰੀ ਆ, ਆਪ ਜੀ ਦੇ ਨਾਲ ਸਾਂਝੀ ਦੱਸ ਰਹੇ ਨੇ ਕੀਤੀ ਆ ਵੀ ਸੇਵਾ ਉਹੀ ਜਿਹੜੀ ਚਾਅ ਨਾਲ ਕੀਤੀ ਜਾਵੇ। ਠੀਕ ਆ, ਕੋਈ ਮਨੁੱਖ ਗੁਰਦੁਆਰੇ, ਮੰਦਰ, ਮਸਜਿਦ ਜਾਵੇ, ਲੰਗਰਾਂ ਦੇ ਭਾਂਡੇ ਮਾਂਜੇ, ਝਾੜੂ ਪੋਚੇ ਲਾਵੇ, ਸਾਰੇ ਕਰਮ ਸ਼ੁੱਧ ਹਨ, ਉੱਤਮ ਹਨ, ਸ੍ਰੇਸ਼ਟ ਹਨ, ਸੋਹਣੇ ਹਨ, ਸ਼ੋਭਨੀਕ ਹਨ, ਪਰ ਜਿੰਨਾ ਚਿਰ ਉਸ ਕਰਮ ਦੇ ਵਿੱਚ ਚਾਅ ਨਹੀਂ ਨਾ ਗੁਰੂ ਦਾ ਪੈਦਾ ਹੁੰਦਾ, ਓਨਾ ਚਿਰ ਸਿਰਫ ਕਰਮ ਹੀ ਆ। ਸੇਵਾ ਉਹਨੇ ਉਦੋਂ ਬਣਨਾ ਜਦੋਂ ਭਾਂਡੇ ਮਾਂਜਦੇ ਮਾਂਜਦੇ ਨਾਲ ਮਨ ਵਿੱਚ ਗੁਰੂ ਦਾ ਚਾਅ ਚੜ੍ਹਿਆ ਹੋਵੇ ਸੇਵਾ ਕਰਨ ਦਾ। ਤੇ ਪਾਤਸ਼ਾਹ ਕਹਿ ਰਿਹਾ ਵੀ ਹੇ ਪਾਤਸ਼ਾਹ ਜੀ, ਹਰਿਮੰਦਰ ਸਾਹਿਬ ਦੀ ਨੀਂਹ ਰੱਖਣ ਤੋਂ ਲੈ ਕੇ ਉਸਾਰੀ ਤੱਕ ਜਿੰਨਾ ਵੀ ਕਾਰਜ ਅਸਾਂ ਕੀਤਾ, ਸੇਵਾਦਾਰਾਂ ਸੰਗਤਾਂ ਨੇ ਤੇ ਟੋਕਰੀ ਢੋਣ ਦਾ ਕਾਰਜ ਕੀਤਾ, ਬਾਬਾ ਬੁੱਢਾ ਸਾਹਿਬ ਵਰਗਿਆਂ ਨੇ ਟੋਕਰੀ ਢੋਣ ਦਾ ਕਾਰਜ ਕੀਤਾ, ਭਾਈ ਬਹਿਲੋ ਸਾਹਿਬ ਵਰਗਿਆਂ ਨੇ ਟੋਕਰੀ ਢੋਣ ਦਾ ਕਾਰਜ ਕੀਤਾ, ਤੇ ਸਾਰੀਆਂ ਸੰਗਤਾਂ ਨੇ ਬੜੇ ਚਾਅ ਨਾਲ ਕੀਤਾ। ਤੇਰੈ ਭਰੋਸੈ ਪਿਆਰੇ ਮੈ ਲਾਡ ਲਡਾਇਆ। ਲਾਡ ਦਾ ਭਾਵ ਹੁੰਦਾ ਚਾਅ। ਇਹ ਮਹਾਨ ਕਾਰਜ ਕੀਤਾ ਤੇ ਬੜੇ ਚਾਅ ਦੇ ਵਿੱਚ ਤੇ ਬੜੀ ਖੁਸ਼ੀ ਦੇ ਨਾਲ ਇਹ ਪਾਤਸ਼ਾਹ ਕਾਰਜ ਨੂੰ ਕੀਤਾ। ਤੇ ਖੁਸ਼ੀ ਦੇ ਨਾਲ ਕਾਰਜ ਕਰਦਿਆਂ, ਚਾਅ ਦੇ ਨਾਲ ਕਾਰਜ ਕਰਦਿਆਂ ਫਿਰ ਵੀ ਭੁੱਲੈ ਚੁੱਕੈ ਬਾਰਕ ਤੂੰ ਹਰ ਪਿਤਾ ਮਾਇਆ। ਪਾਤਸ਼ਾਹ, ਸਾਡੇ ਤੋਂ ਇੱਕ ਨਹੀਂ ਬਹੁਤੀਆਂ ਭੁੱਲਾਂ ਰਹਿ ਗਈਆਂ ਹੋਣਗੀਆਂ, ਤੂੰ ਬਖਸ਼ਿੰਦ ਹੈ, ਤੂੰ ਸਾਡੀ ਮਾਂ ਹੈ, ਤੂੰ ਸਾਡਾ ਪਿਓ ਹੈ, ਸਾਨੂੰ ਬਖਸ਼ਣਾ ਕਰ। ਤੀਸਰੇ ਇਹਦੇ ਅੰਤਰੀਵ ਭਾਵ ਮੈਂ ਕਰਨ ਲੱਗਿਆ। ਪਾਤਸ਼ਾਹ ਜੀ ਕਹਿ ਰਹੇ ਆ, ਹੇ ਜਗਿਆਸੂ ਸੰਤ ਜਨੋ, ਅਸੀਂ ਰੱਬ ਦੀ ਇਬਾਦਤ ਕੀਤੀ ਆ, ਰੱਬ ਦੀ ਪ੍ਰਮਾਤਮਾ ਦੀ ਬੰਦਗੀ ਕਰਨ ਰੂਪੀ ਕਾਰਜ, ਮਹਾਨ ਕਾਰਜ ਕੀਤਾ ਤੇ ਬੜੇ ਚਾਅ ਨਾਲ ਕੀਤਾ। ਹੁਣ ਦੇਖੋ, ਬਾਕੀ ਜਿਵੇਂ ਸੇਵਾ ਦਾ ਆਪਾਂ ਕਨਸੈਪਟ ਸਮਝਿਆ ਨਾ ਵੀ ਸੇਵਾ ਜਿਹੜੀ ਹੈ ਤੇ ਉਦੋਂ ਸੇਵਾ ਬਣਦੀ ਜਦੋਂ ਚਾਅ ਨਾਲ ਕੀਤੀ ਜਾਵੇ। ਜਦੋਂ ਤੁਹਾਡਾ ਮਨ ਖੁਸ਼ ਨਹੀਂ, ਮੇਰੇ ਵਰਗਾ ਬਾਂਹ ਫੜ ਕੇ ਲਾ ਤੇ ਦਵੇ ਵੀ ਭਾਈ ਆ ਸੇਵਾ ਕਰ, ਉਹ ਬੰਦਾ ਝਾਕੀ ਜਾਵੇ ਝਾਕੀ ਜਾਵੇ ਵੀ ਕਦੋਂ ਬਾਬਾ ਜੀ ਅੱਖ ਪਰੇ ਘੁਮਾਉਣ ਤੇ ਮੈਂ ਟੱਪਾਂ।
ਮੇਰਾ ਖਹਿੜਾ ਛੁੱਟੇ। ਉਹ ਕੰਮ ਤੇ ਹੋ ਸਕਦਾ, ਦੇਖੋ ਇਦਾਂ ਨਹੀਂ ਹੈਗੀ, ਕਾਰਜ ਤੇ ਹੋ ਜਾਂਦਾ। ਆਪਾਂ ਕਹੀਏ ਭਾਈ ਕੋਈ ਆਪਾਂ ਨੂੰ ਕਹੇ ਆ ਭਾਂਡੇ ਮਾਂਜ ਕੇ ਜਾਣੇ ਸਾਰੇ ਗੁਰਦੁਆਰੇ ਦੇ, ਬੰਦਾ ਨਾ ਚਾਹੁੰਦੇ ਵੀ ਜੇ ਮਾਂਜ ਦੇਵੇ ਭਾਂਡੇ ਤੇ ਸਾਫ਼ ਹੋ ਜਾਣਗੇ, ਕਾਰਜ ਤੇ ਹੋ ਜਾਏਗਾ, ਕੰਮ ਤੇ ਹੋ ਜਾਏਗਾ। ਪਰ ਸੇਵਾ ਤਾਂ ਬਣੇਗੀ ਜਦੋਂ ਚਾਅ ਹੋਏਗਾ। ਤੇ ਬੰਦਗੀ ਵੀ ਇਸੇ ਪ੍ਰਕਾਰ ਹੀ ਆ। ਅੰਮ੍ਰਿਤ ਵੇਲੇ ਦਾ ਉੱਠਣਾ, ਗੁਰਦੁਆਰੇ ਆਉਣਾ, ਗੁਰਸੰਗਤ 'ਚ ਬੈਠਣਾ, ਇਹ ਮਹਾਨ ਕਾਰਜ ਆ, ਉੱਤਮ ਕਾਰਜ ਆ। ਪਰ ਇਹ ਬੰਦਗੀ ਤਾਂ ਬਣੇਗੀ ਜੇ ਇਹ 'ਚ ਚਾਅ ਪੈਦਾ ਹੋਏਗਾ। ਹੁਣ ਜੇ ਮੈਂ ਅੰਮ੍ਰਿਤ ਵੇਲੇ ਉੱਠਾਂ ਵੀ ਭਾਈ ਠੀਕ ਆ, ਤੈਨੂੰ ਅੱਜ ਉੱਠਣਾ ਹੀ ਪੈਣਾ, ਜਦੋਂ ਹੱਲ ਕੋਈ ਨਹੀਂ ਹੈਗਾ, ਤੇ ਉਹ ਬੰਦਾ ਨੀਂਦਰ ਨੂੰਦਰ ਦੇ ਵਿੱਚ ਅੱਧਾ ਜਿਹਾ ਇਸ਼ਨਾਨ ਕੀਤਾ, ਕੁੱਤੇ ਨਹਾਉਣ ਜਾਂ ਆਪਣਾ ਨਿਸ਼ਾਨ ਕੀਤਾ, ਤੇ ਫਿਰ ਗੁਰਦੁਆਰੇ ਆਏ ਤੇ ਫਾਰਮੈਲਿਟੀ ਜੀ ਪੂਰੀ ਕੀਤੀ, ਠੀਕ ਆ ਅੰਮ੍ਰਿਤ ਛਕਿਆ, ਹੁਣ ਜਾਣਾ ਹੀ ਪਵੇਗਾ। ਇਹ ਕਾਰਜ ਤੇ ਪੂਰਾ ਹੋ ਗਿਆ, ਮਰਿਆਦਾ ਤੇ ਨਿਭ ਗਈ ਆਪ ਜੀ ਦੀ ਅੰਮ੍ਰਿਤ ਵੇਲੇ ਸੰਭਾਲਣ ਦੀ। ਪਰ ਇਹ ਬੰਦਗੀ ਉਦੋਂ ਬਣਨਾ ਜਦੋਂ ਅੰਮ੍ਰਿਤ ਵੇਲੇ ਦਾ ਚਾਅ ਪੈਦਾ ਹੋਏਗਾ। ਜਦੋਂ ਲੱਗੇ ਨਾ ਵੀ ਭਾਈ ਬਾਰਾਂ ਵੱਜ ਗਏ ਤੇ ਚਾਅ ਹੀ ਉੱਠਾ ਉੱਠੇ ਬੰਦੇ ਵੀ ਕਦੋਂ ਅੰਮ੍ਰਿਤ ਵੇਲਾ ਹੋਵੇ ਤੇ ਇਸ਼ਨਾਨ ਪਾਣ ਕਰੀਏ, ਗੁਰਬਾਣੀ ਦਾ ਪਾਠ ਕਰੀਏ, ਅਕਾਲ ਦੀ ਆਰਾਧਨਾ ਕਰੀਏ, ਗੁਰਦੁਆਰੇ ਜਾਈਏ, ਗੁਰਸੰਗਤ 'ਚ ਬੈਠੀਏ, ਗੁਰੂ ਕੀਆਂ ਵਿਚਾਰਾਂ ਸੁਣੀਏ। ਜਦੋਂ ਇਸ ਗੱਲ ਦਾ ਚਾਅ ਪੈਦਾ ਹੋਏਗਾ ਫਿਰ ਇਹ ਬੰਦਗੀ ਬਣੇਗੀ। ਨਹੀਂ ਇਕੱਲੀ ਮਰਿਆਦਾ ਨਿਭ ਰਹੀ ਆ ਤੇ ਹਜ਼ਾਰਾਂ ਸਾਲ ਤੋਂ ਮਨੁੱਖ ਨਿਭਾ ਰਹੇ ਆ ਏਦਾਂ ਦੀਆਂ ਮਰਿਆਦਾਵਾਂ। ਮਰਿਆਦਾ ਨਿਭਾ ਲੈਣੀ, ਕਾਰਜ ਕਰ ਲੈਣਾ ਅਲੱਗ ਚੀਜ਼ ਆ, ਭਾਂਡੇ ਮਾਂਜਣੇ ਅਲੱਗ ਚੀਜ਼ ਆ, ਭਾਂਡੇ ਮਾਂਜਣ ਦੀ ਸੇਵਾ ਬਣ ਜਾਣੀ ਇਹ ਅਲੱਗ ਚੀਜ਼ ਆ, ਗੁਰਦੁਆਰੇ ਆਉਣਾ ਅਲੱਗ ਚੀਜ਼ ਆ, ਗੁਰਦੁਆਰੇ ਆਉਣਾ ਤੁਹਾਡਾ ਬੰਦਗੀ ਬਣ ਜਾਏ, ਇਬਾਦਤ ਬਣ ਜਾਏ, ਭਗਤੀ ਬਣ ਜਾਏ, ਇਹ ਅਲੱਗ ਚੀਜ਼ ਆ। ਤੇ ਇਹ ਹੋਏਗੀ ਚਾਅ ਨਾਲ। ਤੇ ਹੁਣ ਜੇ ਮਨੁੱਖ ਅੰਮ੍ਰਿਤ ਵੇਲੇ ਉੱਠ ਵੀ ਰਿਹਾ ਵੀ ਠੀਕ ਹੈ ਭਾਈ, ਚਾਅ ਕੋਈ ਨਹੀਂ ਹੈਗਾ ਵੀ ਠੀਕ ਹੈ ਹੁਣ ਪੰਜ ਪਿਆਰਿਆਂ ਨੇ ਕਿਹਾ ਉੱਠਣਾ ਹੀ ਪਵੇਗਾ, ਜਾਂ ਘਰ ਦੇ ਡਾਂਟਦੇ ਆ ਵੀ ਜਾਣਾ ਹੀ ਪਵੇਗਾ, ਉਹ ਧੱਕੇ ਧੁੰਮੇ ਨਾਲ ਮਸਾਂ ਕਿਤੇ ਹੁਕਮਨਾਮੇ ਤੱਕ ਬੰਦਾ ਪਹੁੰਚਦਾ ਵੀ ਚਲੋ ਫਾਰਮੈਲਿਟੀ ਤੇ ਪੂਰੀ ਕਰੀਏ। ਇਹ ਮਰਿਆਦਾ ਤੇ ਪੂਰੀ ਹੋ ਰਹੀ ਆ, ਮਰਿਆਦਾ ਤੇ ਨਿਭਾਈ ਜਾ ਰਹੀ ਆ, ਕਾਰਜ ਤੇ ਹੋ ਰਿਹਾ, ਪਰ ਚਾਅ ਨਹੀਂ ਹੈਗਾ। ਇਬਾਦਤ ਦਾ ਤਾਂ ਚਾਅ ਹੁੰਦਾ। ਤੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹ ਰਹੇ, ਹੇ ਪਾਤਸ਼ਾਹ ਜੀ, ਤੁਹਾਡੀ ਇਬਾਦਤ ਅਸੀਂ ਕਰਦੇ ਆ, ਤੁਹਾਡੀ ਬੰਦਗੀ ਕੀਤੀ ਆ, ਨਿਤਨੇਮ ਕੀਤਾ ਤੇ ਬੜੇ ਚਾਅ ਨਾਲ ਕੀਤਾ। ਤੇਰੈ ਭਰੋਸੈ ਪਿਆਰੇ ਮੈ ਲਾਡ ਲਡਾਇਆ। ਮੈਂ ਤੇ ਬਹੁਤ ਵਾਰੇ ਵਿਦਿਆਰਥੀਆਂ ਨਾਲ ਵੀ ਬੇਨਤੀ ਕਰਦਾ ਹੁੰਦਾ ਵੀ ਠੀਕ ਆ, ਬਾਣੀ ਪੜ੍ਹ ਰਹੇ ਆ, ਸੇਵਾ ਕਰ ਰਹੇ ਆ, ਪਰ ਜਦੋਂ ਤੁਹਾਡੇ ਅੰਦਰ ਬਾਣੀ ਪੜ੍ਹਨ ਦਾ ਜਿੰਨਾ ਚਿਰ ਚਾਅ ਨਹੀਂ ਨਾ ਪੈਦਾ ਹੁੰਦਾ, ਚੇਸ਼ਟਾ ਨਹੀਂ ਪੈਦਾ ਹੁੰਦੀ, ਓਨਾ ਚਿਰ ਗੁਰਬਾਣੀ ਦਾ ਪਾਠ ਤੇ ਹੋ ਸਕਦਾ। ਦੇਖੋ ਕਰਮ ਮਾੜਾ ਨਹੀਂ ਹੈਗਾ, ਕਰਮ ਉੱਤਮ ਆ, ਪਰ ਗੁਰੂ ਗਾੜੀ ਅਰਦਾਸ ਕਰਨੀ ਚਾਹੀਦੀ ਕਿ ਪਾਤਸ਼ਾਹ ਭਾਵੇਂ ਜਪਜੀ ਸਾਹਿਬ ਵੀ ਪੜ੍ਹੀਏ ਤੇ ਬੜੇ ਰੌਂ ਦੇ ਵਿੱਚ ਪੜ੍ਹੀਏ, ਬੜੇ ਚਾਅ ਨਾਲ ਪੜ੍ਹੀਏ, ਖੁਸ਼ੀ ਦੇ ਵਿੱਚ ਪੜ੍ਹੀਏ, ਫਿਰ ਇਹਦੀ ਜਿਹੜੀ ਵਾਈਬ੍ਰੇਸ਼ਨ ਆ ਹੋਰ ਤਰ੍ਹਾਂ ਦੀ ਹੋਏਗੀ। ਹੁਣ ਜੇ ਕਿਤੇ ਫੜ ਕੇ ਬਾਂਹ ਬਹਾ ਦਿੱਤਾ ਵੀ ਠੀਕ ਆ ਪੜ੍ਹ ਜਪਜੀ ਸਾਹਿਬ, ਉਹ ਬੰਦਾ ਪੜ੍ਹਦਾ ਵੀ ਨਾ ਪੜ੍ਹਿਆ ਵਰਗਾ ਕਰੀ ਜਾਂਦਾ, ਕਾਰਜ ਪੂਰਾ ਹੋ ਗਿਆ, ਠੀਕ ਆ ਵੀ ਭਾਈ ਇੱਕ ਓੰਕਾਰ ਤੋਂ ਲੈ ਕੇ ਕੇਤੀ ਛੁੱਟੀ ਨਾਲ ਤੱਕ ਭੋਗ ਪਾ ਦਿੱਤਾ, ਖੁਸ਼ੀ ਖੁਸ਼ੀ ਕੋਈ ਨਹੀਂ ਹੋਈ।
ਪਾਤਸ਼ਾਹ ਕਰੇ, ਹੇ ਪਾਤਸ਼ਾਹ ਜੀ, ਹੇ ਜਗਿਆਸੂ ਜਨੋ, ਅਸੀਂ ਰੱਬ ਦੀ ਇਬਾਦਤ ਕੀਤੀ ਹੈ, ਬੰਦਗੀ ਕੀਤੀ ਹੈ ਤੇ ਬੜੇ ਚਾਅ ਨਾਲ ਕੀਤੀ ਹੈ। ਤੇਰੈ ਭਰੋਸੈ ਪਿਆਰੇ ਮੈ ਲਾਡ ਲਡਾਇਆ, ਭੂਲੈ ਚੂਕੈ ਬਾਰਕ ਤੂੰ ਹਰ ਪਿਤਾ ਮਾਇਆ। ਪਾਤਸ਼ਾਹ, ਤੇਰਾ ਉੱਤਮ ਕਾਰਜ ਕਰਦਿਆਂ, ਇਬਾਦਤ ਕਰਦਿਆਂ, ਬੰਦਗੀ ਕਰਦਿਆਂ, ਅੰਮ੍ਰਿਤ ਵੇਲੇ ਉੱਠਦਿਆਂ, ਆਪਣੀ ਸਰੀਰਕ ਕਿਰਿਆ ਕਰਦਿਆਂ, ਇਸ਼ਨਾਨ ਪਾਣ ਕਰਦਿਆਂ, ਪਾਠ ਕਰਦਿਆਂ, ਗੁਰਦੁਆਰੇ ਰਸਤੇ 'ਚ ਆਉਂਦਿਆਂ ਕੋਈ ਨਿੰਦਿਆ ਚੁਗਲੀ ਹੋ ਗਈ ਹੋਵੇ, ਕੋਈ ਬੁਰਾ ਭਲਾ ਦੇਖਿਆ ਗਿਆ ਹੋਵੇ, ਤੱਕਿਆ ਗਿਆ ਹੋਵੇ, ਕਿਰਪਾ ਕਰੀ ਤੇਰੀ ਇਬਾਦਤ ਦੇ ਰਾਹ ਤੇ ਚੱਲਦਿਆਂ ਵੀ, ਉੱਤਮ ਕਾਰਜ ਕਰਦਿਆਂ ਵੀ ਸਾਤੋਂ ਬਹੁਤ ਭੁੱਲਾਂ ਰਹਿ ਜਾਂਦੀਆਂ। ਤੇ ਫਿਰ ਨਿਮਾਣੇ ਬਣ ਕੇ ਰਹਿਣਾ। ਉਹ ਜੇ ਆਪ ਜੀ ਗੁਰਦੁਆਰੇ ਆ ਰਹੇ ਹੋ, ਕਰਮ ਉੱਤਮ ਹੈ, ਗੁਰਸੰਗਤ ਵਿੱਚ ਆ ਰਹੇ ਹੋ, ਕਰਮ ਉੱਤਮ ਹੈ, ਪਰ ਉੱਤਮ ਕਰਦਿਆਂ ਕਰਦੇ ਪਾਤਸ਼ਾਹ ਨੇ ਕਈ ਵਾਰੀ ਭੁੱਲਾਂ ਤੇ ਚੁੱਕਾਂ ਰਹਿ ਜਾਂਦੀਆਂ। ਤੇ ਫਿਰ ਪਾਤਸ਼ਾਹ ਨੂੰ ਕਹਿਣਾ, ਹੇ ਪਾਤਸ਼ਾਹ ਜੀ, ਸਾਡੇ ਤੋਂ ਅੰਮ੍ਰਿਤ ਵੇਲਾ ਸਾਂਭਦਿਆਂ ਕਿਤੇ ਕੋਈ ਭੁੱਲ ਰਹਿ ਗਈ ਹੋਵੇ, ਕਿਤੇ ਹੰਕਾਰ ਹੀ ਪੈਦਾ ਹੋ ਗਿਆ ਹੋਵੇ ਸਾਡੇ ਅੰਦਰ ਵੀ ਅਸੀਂ ਗੁਰਦੁਆਰੇ ਆਉਂਦੇ ਆ, ਅਸੀਂ ਅੰਮ੍ਰਿਤ ਵੇਲੇ ਉੱਠਦੇ ਆ, ਅਸੀਂ ਢਾਈ ਤਿੰਨ ਵਜੇ ਉੱਠਦੇ ਆ, ਅਸੀਂ ਇਬਾਦਤ ਕਰਦੇ ਆ, ਅਸੀਂ ਬੰਦਗੀ ਕਰਦੇ ਆ। ਪਾਤਸ਼ਾਹ ਕਦੇ ਵੀ ਇਹਦਾ ਹੰਕਾਰ ਨਾ ਕਦੇ, ਇਹਦੀ ਵੱਡੀ ਭੁੱਲ ਨਾ ਕਿਤੇ ਹੋ ਜਾਏ। ਇਬਾਦਤ ਦਾ ਹੰਕਾਰ ਹੋ ਜਾਣਾ ਵੱਡੀ ਭੁੱਲ ਆ, ਤੇ ਇਬਾਦਤ ਕਰਦਿਆਂ ਕਰਦਿਆਂ ਨਿੱਕੀਆਂ ਨਿੱਕੀਆਂ ਚੁੱਕਾਂ ਹੋ ਜਾਣੀਆਂ, ਇਹ ਛੋਟੀਆਂ ਗਲਤੀਆਂ। ਪਾਤਸ਼ਾਹ ਕਹਿ ਰਿਹਾ ਵੀ ਇਹ ਭਰੋਸੇ ਦੇ ਵਿੱਚ, ਚਾਅ ਵਿੱਚ ਰੱਬ ਦੀ ਇਬਾਦਤ ਕਰਦੇ ਆ, ਬੰਦਗੀ ਕਰਦੇ ਆ, ਭੁੱਲੈ ਚੁੱਕੈ ਬਾਰਕ ਤੂੰ ਹਰ ਪਿਤਾ ਮਾਇਆ। ਪਾਤਸ਼ਾਹ, ਸਾਡਾ ਭੁੱਲਾਂ ਚੁੱਕਾਂ ਰਹਿ ਜਾਂਦੀਆਂ ਨੇ, ਤੂੰ ਸਾਡੀ ਮਾਂ ਹੈ, ਸਾਡੇ ਪਿਓ ਹੈ, ਸਾਡਾ ਪਿਓ ਤੇ ਕਿਰਪਾ ਕਰਕੇ ਬਖਸ਼ਣ ਤੂੰ ਹੁਣ ਬਖਸ਼ਣਾ ਕਰ। ਹੁਣ ਪਾਤਸ਼ਾਹ ਕਿਰਪਾ ਕਰਦੇ ਅੱਗੇ ਸੁਹੇਲਾ ਕਹਿਣ ਕਹਾਵਣ। ਪਾਤਸ਼ਾਹ ਬਹੁਤ ਸੌਖਾ, ਬਹੁਤ ਸੌਖਾ ਹੈ ਕਿ ਆਪਣੇ ਆਪ ਨੂੰ ਚੰਗਾ ਕਹਿ ਲੈਣਾ ਤੇ ਚੰਗਾ ਕਹਾ ਲੈਣਾ, ਇਹ ਬਹੁਤ ਛੋਟੀ ਜਿਹੀ ਗੱਲ ਹੈ। ਇਹ ਕੱਲ੍ਹ ਵੀ ਆਪਾਂ ਆਇਆ ਸੀਗਾ ਸ਼ਬਦ ਵੀ ਆਪਣੇ ਆਪ ਨੂੰ ਵੱਡਾ ਕਹਾ ਲੈਣਾ ਤੇ ਵੱਡਾ ਕਹਿ ਲੈਣਾ, ਇਹ ਬਹੁਤ ਸੌਖਾ ਕੰਮ ਹੈ। ਮੈਂ ਆਪਦੇ ਆਪ ਨੂੰ ਗਿਆਨੀ ਕਹਿ ਸਕਦਾ ਤੇ ਤੇ ਵੀਹ ਪੰਜਾਹ ਜਣਿਆਂ ਤੋਂ ਜ਼ੋਰ ਨਾਲ ਕਹਾ ਵੀ ਸਕਦਾ, ਤੁਸੀਂ ਮੈਨੂੰ ਗਿਆਨੀ ਕਹੋ। ਮੈਂ ਕਹਿ ਸਕਦਾ, ਮੈਂ ਭਗਤਾਂ ਦੇ ਕਈਆਂ ਤੋਂ ਕਹਾ ਸਕਦਾ, ਬਹੁਤ ਸੌਖਾ ਕਾਰਜ ਆ। ਗ੍ਰੰਥ ਪੜ੍ਹ ਕੇ ਰੱਬ ਦਾ ਯਸ ਕਰ ਲੈਣਾ ਤੇ ਕਰਵਾ ਲੈਣਾ, ਕਰ ਦੇਣਾ ਬਹੁਤ ਸੌਖਾ ਕੰਮ ਹੈ। ਪਾਤਸ਼ਾਹ ਨੂੰ ਸੌਖਾ ਕਹਿ ਰਹੇ ਆ, ਸੁਹੇਲਾ ਕਹਿਣ ਕਹਾਵਣ ਪਰ ਤੇਰਾ ਬਿਖਮ ਭਾਵਨ। ਪਾਤਸ਼ਾਹ, ਤੇਰਾ ਭਾਣੇ ਨੂੰ ਮੰਨ ਲੈਣਾ ਬਹੁਤ ਔਖਾ ਹੈ, ਕਾਠਣ ਹੈ, ਤੇਰੇ ਭਾਣੇ ਤੇ ਚੱਲਣਾ ਬਹੁਤ ਔਖਾ। ਦੂਸਰਾ ਇਹਦਾ ਅਰਥ ਹੈ ਸੁਹੇਲਾ ਕਹਿਣ ਕਹਾਵਣ, ਸੌਖਾ ਇਹ ਆਪਣੇ ਆਪ ਨੂੰ ਤੇਰਾ ਭਗਤ ਕਹਿਣਾ ਤੇ ਕਹਾ ਲੈਣਾ, ਪਰ ਤੇਰਾ ਬਿਖਮ ਭਾਵਣ, ਤੈਨੂੰ ਭਾ ਜਾਣਾ ਬਹੁਤ ਔਖਾ ਹੈ। ਕਿਉਂਕਿ ਆਪਾਂ ਜਿੰਨੀ ਵੀ ਇਬਾਦਤ ਕਰਦੇ ਹਾਂ, ਸੇਵਾ ਕਰਦੇ ਹਾਂ, ਬੰਦਗੀ ਕਰਦੇ ਹਾਂ, ਸਿਮਰਨ ਕਰਦੇ ਹਾਂ, ਗੁਰਦੁਆਰੇ ਆਉਂਦੇ ਹਾਂ, ਗੁਰਸੰਗਤ 'ਚ ਬੈਠਦੇ ਹਾਂ, ਸਾਰਾ ਕਾਰਜ ਕਾਹਦੇ ਵਾਸਤੇ ਆ?
ਪਹਿਲਾਂ ਤਾਂ ਆਪਾਂ ਨੂੰ ਦਾ ਕਾਰਜ ਦਾ ਮਕਸਦ ਤੇ ਪਤਾ ਹੋਣਾ ਚਾਹੀਦਾ ਨੇ ਵੀ ਕਾਰਜ ਹੋ ਕਾਹਦੇ ਵਾਸਤੇ ਰਿਹਾ, ਕਾਰਜ ਕਾਹਦੇ ਵਾਸਤੇ ਕਰ ਰਹੇ ਆ। ਇਹ ਸਾਰਾ ਜਿੰਨੀ ਵੀ ਪ੍ਰਕਿਰਿਆ ਹੈ, ਢਾਈ ਤਿੰਨ ਵਜੇ ਤੋਂ ਉੱਠਣ ਤੋਂ ਲੈ ਕੇ ਛੇ ਸੱਤ ਵਜੇ ਤੱਕ ਜੋ ਆਪਾਂ ਗੁਰਦੁਆਰੇ 'ਚ ਬੈਠ ਕੇ ਕਰਦੇ ਆ, ਭਾਵੇਂ ਕੋਈ ਸੇਵਾ ਕਰਦਾ, ਕੋਈ ਸਿਮਰਨ ਕਰਦਾ, ਕੋਈ ਕਥਾ ਸੁਣਦਾ, ਕੋਈ ਗੁਰਬਾਣੀ ਪੜ੍ਹਦਾ, ਕੋਈ ਝਾੜੂ ਪੋਚਾ ਕਰਦਾ, ਇਹਦਾ ਮਕਸਦ ਸਿਰਫ ਇੱਕੋ ਹੈ ਕਿ ਆਪਾਂ ਰੱਬ ਨੂੰ ਭਾ ਜਾਈਏ। ਇਬਾਦਤ ਹੈ ਕਿ ਇਹ ਬੰਦਗੀ ਜਿਹੜੀ ਜਿਹੜਾ ਕਾਰਜ ਕਰ ਰਹੇ ਆ, ਰੱਬ ਨੂੰ ਚੰਗਾ ਲੱਗੇ। ਪਾਤਸ਼ਾਹ ਕਹਿੰਦੇ ਭਾਈ ਆਪਣੇ ਆਪ ਚੰਗਾ ਕਰ ਲੈਣਾ ਤੇ ਸੌਖੀ ਗੱਲ ਹੈ, ਪਰ ਤੈਨੂੰ ਭਾ ਜਾਣਾ ਇਹ ਕੰਮ ਔਖਾ, ਕਿਉਂਕਿ ਜਿਹੜਾ ਕਾਰਜ ਹੋ ਰਹੇ ਆ ਇਹ ਰੱਬ ਨੂੰ ਮਨੁੱਖ ਰੱਖ ਕੇ ਹੋ ਹੀ ਨਹੀਂ ਰਹੇ। ਇਹ ਹੋ ਰਹੇ ਵੀ ਫਲਾਨਾ ਵੇਖ ਰਿਹਾ, ਮੈਂ ਗੁਰਦੁਆਰੇ ਆਇਆ, ਕਿਤੇ ਕਈਆਂ ਨੂੰ ਪਤਾ ਨਾ ਲੱਗੇ ਕਿਸੇ ਨੂੰ ਵੀ ਇਹ ਗੁਰਦੁਆਰੇ ਆਇਆ। ਤੁਹਾਡੇ ਗੁਰਦੁਆਰੇ ਆਉਣਾ ਤੇ ਗੁਰਦੁਆਰੇ ਬੈਠਣਾ, ਗੁਰਸੰਗਤ 'ਚ ਟਿਕਣਾ, ਇਹ ਸਿਰਫ ਰੱਬ ਵਾਸਤੇ ਹੋਣਾ ਚਾਹੀਦਾ, ਰੱਬ ਨੂੰ ਭਾ ਜਾਣਾ ਬਸ। ਪਾਤਸ਼ਾਹ ਕਹਿ ਰਿਹਾ ਤੇਰਾ ਬਿਖਮ ਭਾਵਨ, ਪਾਤਸ਼ਾਹ ਤੈਨੂੰ ਭਾ ਜਾਣਾ, ਇਹ ਤੈਨੂੰ ਭਾ ਜਾਈਏ ਤੇ ਤੈਨੂੰ ਸਾਡੇ ਨਾਲ ਪ੍ਰੇਮ ਹੋ ਜਾਏ, ਇਹ ਕੰਮ ਔਖਾ ਹੈ, ਕਠਿਨ ਹੈ, ਸੌਖਾ ਨਹੀਂ ਹੈਗਾ ਮਾਰਗ ਇਹ। ਪਾਤਸ਼ਾਹ ਅੱਗੇ ਕਿਰਪਾ ਕਰਦੇ ਰਹਾਓ। ਤੇ ਫਿਰ ਮੈਂ ਚਲੋ ਰਿਪੀਟ ਕਰ ਦਿਆਂ ਗੱਲ ਵੀ ਆਪਣਾ ਅੰਮ੍ਰਿਤ ਵੇਲੇ ਤੋਂ ਉੱਠਣ ਤੋਂ ਲੈ ਕੇ ਇਹ ਸਾਰਾ ਜਿਹੜਾ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਉਣ ਤੱਕ, ਗੁਰਦੁਆਰੇ ਆਉਣਾ, ਗੁਰਸੰਗਤ 'ਚ ਬੈਠਣਾ, ਝਾੜੂ ਪੋਚੇ, ਰਾਸਤੇ ਵਿੱਚ ਆਪ ਜੀ ਨੇ ਆਉਣਾ, ਆਪ ਜੀ ਦੇ ਮਨ 'ਚ ਇੱਕ ਸੰਕਲਪ ਚੱਲਣਾ ਚਾਹੀਦਾ ਵੀ ਇਹ ਜਿੰਨਾ ਕਾਰਜ ਹੋ ਰਿਹਾ, ਜਿੰਨੀ ਜੱਦੋ-ਜਹਿਦ ਹੋ ਰਹੀ, ਸਵੇਰੇ ਉੱਠਣ ਤੋਂ ਲੈ ਕੇ ਇਸ਼ਨਾਨ ਪਾਣ ਕਰਨ ਤੋਂ, ਅੰਮ੍ਰਿਤ ਵੇਲੇ ਨਿਤਨੇਮ ਕਰਨ ਤੋਂ, ਸੇਵਾ ਕਰਨ ਤੋਂ ਤੱਕ, ਵੀ ਇਹ ਸਾਰੀ ਰੱਬ ਨੂੰ ਭਾ ਜਾਣ ਵਾਸਤੇ ਹੋ ਰਹੀ ਆ, ਇਹ ਗੁਰੂ ਨੂੰ ਖੁਸ਼ ਕਰਨ ਵਾਸਤੇ ਹੋ ਰਹੀ ਆ। ਜਦੋਂ ਆਪ ਜੀ ਦੇ ਮਨ 'ਚ ਇੱਕ ਸੰਕਲਪ ਚੱਲੇਗਾ, ਫਿਰ ਘੱਟੋ ਘੱਟ ਆਪ ਜੀ ਦਾ ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਵੈ, ਆਪ ਜੀ ਦਾ ਆਉਣਾ ਵੀ ਥਾਏ ਪਵੇਗਾ, ਗੁਰਸੰਗਤ 'ਚ ਬੈਠਣਾ ਵੀ ਥਾਏ ਪਵੇਗਾ। ਤੇ ਜੇ ਆਪ ਜੀ ਇਸੇ ਕਰਕੇ ਆ ਰਹੇ ਵੀ ਭਾਈ ਫਲਾਨਾ ਬੰਦਾ ਆਖੂ ਲੈ ਵੀ ਆਈ ਨਹੀਂ ਅੱਜ ਉਹ, ਤੇ ਬਾਬਾ ਜੀ ਕਹਿਣਗੇ ਅੱਜ ਗੁਰਦੁਆਰੇ ਆਏ ਨਹੀਂ, ਮੇਰਾ ਕੀ, ਮੈਂ ਤੇ ਜੇ ਨਾਰਾਜ਼ ਹੋ ਜਾਵਾਂਗਾ ਤਾਂ ਵੀ ਚੱਲ ਜਾਏਗਾ, ਪਰ ਗੁਰੂ ਨਾਰਾਜ਼ ਨਹੀਂ ਚੱਲਦਾ, ਗੁਰੂ ਨੂੰ ਖੁਸ਼ ਕਰਨਾ ਪਵੇਗਾ। ਤੇ ਇਹ ਸਾਰਾ ਕਾਰਜ ਜਿਹੜਾ ਹੈ ਰੱਬ ਨੂੰ ਖੁਸ਼ ਕਰਨ ਵਾਸਤੇ, ਗੁਰੂ ਨੂੰ ਖੁਸ਼ ਕਰਨ ਵਾਸਤੇ ਕਰਨਾ ਚਾਹੀਦਾ। ਪਾਤਸ਼ਾਹ ਕਹਿ ਰਹੇ ਹੈ ਤੇਰਾ ਬਿਖਮ ਭਾਵਨ ਰਹਾਉ, ਹਉ ਮਾਨ ਤਾਨ ਕਰੋ ਤੇਰਾ, ਹਉ ਜਾਣੋ ਆਪਾ। ਹੇ ਪਾਤਸ਼ਾਹ, ਮੈਂ ਮਾਨ ਕਰਕੇ ਤੇ ਤਾਨ ਕਰਕੇ, ਮਨ ਕਰਕੇ, ਮਾਨ ਦਾ ਭਾਵ ਹੁੰਦਾ ਮਨ ਕਰਕੇ, ਅੰਦਰਲੇ ਸਰੀਰ ਸੂਖਮ ਸਰੀਰ ਕਰਕੇ, ਤਾਨ ਦਾ ਭਾਵ ਸਰੀਰ ਦੇ ਬਲ ਕਰਕੇ, ਹਉ ਮਾਨ ਤਾਨ ਕਰੋ ਤੇਰਾ, ਹਉ ਜਾਣੋ ਆਪਾ। ਮੈਂ ਸਾਰਾ ਕੁਝ ਤੈਨੂੰ ਸੌਂਪ ਦਿੱਤਾ ਤੇ ਤੈਨੂੰ ਆਪਾ ਸਮਝ ਲਿਆ। ਆਪਾ ਭਾਵ ਹੁੰਦਾ ਤੈਨੂੰ ਆਪਣਾ ਮਾਲਕ ਬਣਾ ਲਿਆ ਮੈਂ। ਸਭ ਹੀ ਤੇ ਮੱਧ ਸਭ ਹੈ ਤੇ ਬਾਹਰ ਬੇਮੁਹਤਾਜ ਬਾਪਾ। ਹੇ ਪਾਤਸ਼ਾਹ, ਤੂੰ ਸਾਰਿਆਂ ਦੇ ਮੱਧ ਵਿੱਚ ਆ, ਸਭ ਤੇ ਬਾਹਰ ਤੇ ਪਾਪ ਪੁੰਨਾਂ ਕਰਕੇ ਸਾਰਿਆਂ ਤੋਂ ਬਾਹਰ ਹੈ, ਤੂੰ ਸੁਤੰਤਰ ਹੈ, ਆਜ਼ਾਦ ਹੈ। ਰੱਬ ਸਾਰਿਆਂ ਦੇ ਅੰਦਰ ਹੈ ਆਪਣੇ, ਪਰ ਜਿੰਨੇ ਆਪਣੇ ਕਰਮ ਨੇ, ਭਾਵੇਂ ਪੁੰਨ ਕਰਮ ਹੋਣ ਭਾਵੇਂ ਪਾਪ ਕਰਮ ਹੋਣ, ਉਹਨਾਂ ਦਾ ਰੱਬ ਨੂੰ ਲਾਂਭਾ ਨਹੀਂ ਹੈਗਾ ਵੀ ਇਹਦੇ ਅੰਦਰ ਰੱਬ ਬੈਠਾ ਤੇ ਭਾਈ ਉਹ ਕਰਾ ਰਿਹਾ। ਉਹ ਮਨੁੱਖ ਆਪ ਭੋਗਦਾ। ਹੇ ਪਾਤਸ਼ਾਹ, ਤੂੰ ਮੱਧ ਅੰਦਰ ਆ ਸਾਰਿਆਂ ਦੇ, ਪਰ ਭੁਗਤਾ ਕਰਕੇ ਤੂੰ ਸਭ ਤੋਂ ਸੁਤੰਤਰ ਹੈ, ਆਜ਼ਾਦ ਹੈ, ਬਾਹਰ ਹੈ। ਸਭ ਹੀ ਮੱਧ ਸਭ ਹੈ ਤੇ ਬਾਹਰ, ਬੇਮੁਹਤਾਜ ਬਾਪਾ, ਤੂੰ ਉਹ ਬੇਮੁਹਤਾਜੀ ਵਾਲਾ ਬਾਪ ਹੈ, ਪਿਓ ਹੈ, ਜਿਹੜਾ ਅਧੀਨਗੀ ਕਿਸੇ ਦੀ ਨਹੀਂ ਕਬੂਲਦਾ। ਬਾਕੀ ਸਾਰਿਆਂ ਨੂੰ ਕਿਸੇ ਨਾ ਕਿਸੇ ਦੀ ਅਧੀਨਗੀ ਹੁੰਦੀ ਆ। ਬੰਦਾ ਇੰਨੀ ਬੇਮੁਹਤਾਜਗੀ ਕੋਈ ਕਰ ਦਿੰਦਾ, ਜਿਵੇਂ ਰਾਮਚੰਦਰ ਦੇ ਪੁੱਤਰ ਲਵ ਕੁਸ਼ ਨੇ ਨਾ, ਉਹ ਸੈਨਾ ਸਮੇਤ ਹੀ ਰਾਮਚੰਦਰ ਨੂੰ ਸਪੁਰਦ ਕਰ ਦਿੱਤਾ ਸੀਗਾ, ਤੇ ਫਿਰ ਵੀ ਉਹਨੇ ਬਾਅਦ 'ਚ ਰਾਜ ਭਾਗ ਨੂੰ ਦੇ ਦਿੱਤੇ, ਕਿਉਂਕਿ ਆਪਣੇ ਪੁੱਤਰਾਂ ਦਾ ਮੁਹਤਾਜ ਸੀਗਾ। ਤੇ ਪਾਤਸ਼ਾਹ ਕਹਿੰਦੇ, ਹੇ ਰੱਬਾ, ਤੂੰ ਇਦਾਂ ਦਾ ਬਾਪ ਹੈ, ਤੂੰ ਬੇਮੁਹਤਾਜ ਹੈ, ਤੈਨੂੰ ਮਸ਼ਿੰਦਗੀ ਨਹੀਂ ਹੈਗੀ ਕਿਸੇ ਦੀ, ਤੂੰ ਅਧੀਨਗੀ ਨਹੀਂ ਕਬੂਲਦਾ ਕਿਸੇ ਦੀ, ਤੂੰ ਸੁਤੰਤਰ ਹੈ, ਤੂੰ ਆਜ਼ਾਦ ਹੈ। ਪਿਤਾ ਹਉ ਜਾਣੋ ਨਾਹੀ ਤੇਰੀ ਕਵਣ ਜੁਗਤਾ। ਪਾਤਸ਼ਾਹ ਕਹਿ ਰਿਹਾ ਵੀ ਹੇ ਰੱਬ ਜੀ, ਅਸੀਂ ਜਾਣਦੇ ਨਹੀਂ ਹੈਗੇ ਵੀ ਤੈਨੂੰ ਮਿਲਣ ਦੀ ਜੁਗਤੀ ਕਿਹੜੀ ਆ, ਕਿਉਂਕਿ ਜੁਗਤੀਆਂ ਸੰਸਾਰ ਵਿੱਚ ਬੜੀਆਂ ਉਤਪੰਨ ਹੋਈਆਂ। ਅਸੀਂ ਨਹੀਂ, ਤੂੰ ਸਾਨੂੰ ਸਮਝਾਉਣਾ ਕਰ ਵੀ ਕਿਹੜੀ ਜੁਗਤ ਹੈ, ਕਿਹੜਾ ਰਾਹ ਹੈ, ਕਿਹੜਾ ਵਿਧੀ ਵਿਧਾਨ ਹੈ, ਕਿਹੜਾ ਪ੍ਰੋਸੈਸ ਹੈ ਜਿਹਦੇ ਨਾਲ ਤੇਰੇ ਤੱਕ ਪਹੁੰਚਿਆ ਜਾਵੇ। ਸੇਵਾ ਏ, ਸਿਮਰਨ ਹੈ, ਗੁਰਸੰਗਤ ਹੈ, ਅੰਮ੍ਰਿਤ ਵੇਲੇ ਉੱਠਣਾ ਹੈ, ਕੀ ਕਰਮ ਕਰੀਏ ਜਿਹਦੇ ਨਾਲ ਤੇਰੀ ਖੁਸ਼ੀ ਸਾਨੂੰ ਮਿਲੇ, ਜਿਹਦੇ ਨਾਲ ਤੂੰ ਖੁਸ਼ ਹੋਵੇਂ ਤੇ ਤੇਰੇ ਨਾਲ ਜੋੜ ਸਾਡਾ ਹੋਵੇ, ਤੇਰੇ ਨਾਲ ਮਿਲਾਪ ਹੋਵੇ। ਬੰਧਨ ਮੁਕਤ ਸੰਤੋ ਮੇਰੀ ਰਾਖੈ ਮਮਤਾ। ਪਾਤਸ਼ਾਹ ਅੱਗੇ ਕਿਰਪਾ ਕਰਦੇ। ਕਹਿੰਦੇ ਭਾਈ ਜਿਹੜਾ ਉਹ ਰੱਬ ਆ ਨਾ, ਉਹ ਬੰਧਨਾਂ ਤੋਂ ਮੁਕਤ ਹੈ, ਉਹ ਆਪਣੇ ਵਾਂਗੂ ਬੰਧਨਾਂ ਦੇ ਵਿੱਚ ਨਹੀਂ। ਕੱਲ ਵੀ ਆਪਾਂ ਬਚਨ ਆਇਆ ਸੀਗਾ ਵੀ ਆਪਾਂ ਬੰਧਨਾਂ 'ਚ ਫਸੇ ਆ, ਭਾਵੇਂ ਚੰਗੇ ਕਰਮ ਦਾ ਤੇ ਭਾਵੇਂ ਮਾੜੇ ਕਰਮ ਦਾ। ਮਾੜੇ ਕਰਮ ਦਾ ਬੰਧਨ ਤੇ ਹੈ ਹੀ ਹੈ, ਫਿਰ ਚੰਗੇ ਕਰਮ ਦਾ ਵੀ ਬੰਧਨ ਹੁੰਦਾ। ਬੰਦਾ ਗੁਰਦੁਆਰੇ ਨਹੀਂ ਆ ਰਿਹਾ, ਉਹਨੂੰ ਕੋਈ ਨਾ ਕੋਈ ਬੰਧਨ ਹੈ, ਪਰ ਕਈ ਵਾਰੀ ਗੁਰਦੁਆਰੇ ਆਉਣ ਦਾ ਵੀ ਬੰਧਨ ਹੁੰਦਾ ਵੀ ਲੈ ਮੈਂ ਗੁਰਦੁਆਰੇ ਜਾਣਾ, ਇਦੋਂ ਵੱਡਾ ਬੰਧਨ ਕੋਈ ਨਹੀਂ ਹੋ ਸਕਦਾ। ਹੰਕਾਰ ਦਾ ਬੰਧਨ, ਈਗੋ ਦਾ ਬੰਧਨ। ਪਾਤਸ਼ਾਹ ਕਹਿ ਰਿਹਾ, ਬੰਧਨ ਮੁਕਤ ਸੰਤੋ ਮੇਰੀ ਰਾਖੈ ਮਮਤਾ। ਹੇ ਪਾਤਸ਼ਾਹ, ਮੇਰੇ ਵੱਲ ਮਿਹਰ ਰੱਖ, ਮੇਰੇ ਵੱਲ ਝਾਕ ਰੱਖ, ਮੇਰੇ ਵੱਲ ਆਪਣੀ ਦ੍ਰਿਸ਼ਟੀ ਰੱਖ, ਤਾਂ ਕਿ ਮੈਂ ਵੀ ਤੇਰੇ ਕੋਲ ਮੁਕਤ ਹੋ ਜਾ। ਕਿਉਂਕਿ ਜੇ ਜਿਹੜਾ ਮੁਕਤ ਰੱਬ ਆ, ਆਪਣੇ ਕੰਨੀ ਤੱਕੇਗਾ, ਆਪਣੇ ਕੰਨੀ ਝਾਕੇਗਾ ਤੇ ਮੁਕਤ ਕਰ ਸਕਦਾ। ਜਿਹੜਾ ਆਪਣੀ ਮਿਹਰ ਰੱਖੇਗਾ ਤੇ ਆਪਾਂ ਨੂੰ ਮੁਕਤ ਕਰ ਸਕਦਾ। ਪਾਤਸ਼ਾਹ ਕਿਰਪਾ ਕਰੇ, ਭਏ ਕਿਰਪਾਲ ਠਾਕੁਰ ਰਹਿਓ ਆਵਣ ਜਾਣਾ। ਕਿ ਜਦੋਂ ਇਦਾਂ ਦਾ ਗੁਰੂ, ਇਦਾਂ ਦਾ ਰੱਬ, ਇਦਾਂ ਦੀ ਸ਼ਕਤੀ ਕਿਰਪਾਲ ਕਿਰਪਾ ਦੇ ਘਰ ਵਿੱਚ ਆਉਂਦੀ ਹੈ ਨਾ, ਠਾਕੁਰ ਦਾ ਭਾਵ ਮਾਲਕ, ਜਦੋਂ ਇਦਾਂ ਦਾ ਮਾਲਕ ਕਿਰਪਾ ਦੇ ਘਰ ਵਿੱਚ ਆਉਂਦਾ, ਰਹਿਓ ਆਵਣ ਜਾਣਾ, ਜਿਹੜਾ ਜੰਮਣਾ ਮਰਨਾ ਇਹ ਆਉਣ ਜਾਣਾ ਹੈ, ਇਹ ਖਤਮ ਹੋ ਜਾਂਦਾ, ਇਹ ਨਾਸ਼ ਹੋ ਜਾਂਦਾ। ਉਨਾ ਚਿਰ ਰਵੇਗਾ ਜਿੰਨਾ ਚਿਰ ਵਾਸਨਾ ਅਧੀਨ ਜਿਵਾਂਗੇ, ਜਿੰਨਾ ਚਿਰ ਮੈਂ ਮੇਰੀ ਜਿਵਾਂਗੇ, ਜਿੰਨਾ ਚਿਰ ਹੰਕਾਰ ਚ ਜਿਵਾਂਗੇ, ਹੀਨਤਾ ਚ ਜਿਵਾਂਗੇ, ਓਨਾ ਚਿਰ ਜੰਮਣਾ ਮਰਨਾ ਬਣਿਆ ਰਹੇਗਾ। ਇਹਨੂੰ ਮੁਕਤ ਉਦੇ ਹੋਣਾ ਜਿੱਦੇ ਰੱਬ ਖੁਸ਼ ਹੋਇਆ, ਤੇ ਰੱਬ ਨੇ ਖੁਸ਼ ਉਸ ਦਿਨ ਹੋਣਾ ਜਿਸ ਦਿਨ ਸਾਰੇ ਕਾਰਜ ਉਹਨੂੰ ਮੁੱਖ ਰੱਖ ਕੇ ਕੀਤੇ ਗਏ, ਰੱਬ ਨੂੰ ਮੁੱਖ ਰੱਖ ਕੇ ਕੀਤੇ ਗਏ। ਭਏ ਕਿਰਪਾਲ ਠਾਕੁਰ ਰਹਿਓ ਆਵਣ ਜਾਣਾ, ਗੁਰ ਮਿਲ ਨਾਨਕ ਪਾਰ ਬ੍ਰਹਮ ਪਛਾਣਾ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਿਰਪਾ ਕਰਦੇ ਕਿ ਇਦਾਂ ਦੇ ਗੁਰੂ ਨੂੰ ਮਿਲ ਕੇ ਸਾਨੂੰ ਪਾਰ ਬ੍ਰਹਮ ਦੀ ਪਛਾਣ ਹੋ ਗਈ ਹੈ। ਜਿਹੜਾ ਪਾਪਾਂ ਤੇ ਪੁੰਨਾਂ ਤੋਂ ਪਰੇ ਰੱਬ ਹੈ ਨਾ, ਉਹਨੂੰ ਪਛਾਣ ਲਿਆ ਤੇ ਆਪਣੇ ਸਾਰੀ ਕਾਇਨਾਤ ਦਾ, ਮਨੁੱਖਤਾ ਦਾ ਸਾਂਝਾ ਜਿਹਾ ਮਕਸਦ ਇਹ ਹੈ ਕਿ ਆਪਾਂ ਰੱਬ ਦੀ ਪਛਾਣ ਕਰਨ ਵਾਸਤੇ ਆਏ ਹਾਂ। ਉਹ ਕੋਈ ਇੱਕ ਜਨਮ ਚ ਕਰੇ, ਕੋਈ ਹਜ਼ਾਰ ਜਨਮ ਚ ਕਰੇ, ਕੋਈ ਵੀਹ ਜਨਮਾਂ ਚ ਕਰੇ, ਕੋਈ ਕਿਸੇ ਨੂੰ ਕਰੋੜਾਂ ਜਨਮ ਲੱਗ ਜਾਣ, ਜਿੱਦਣ ਰੱਬ ਦੀ ਪਛਾਣ ਹੋਏਗੀ ਤੇ ਆਪ ਜੀ ਦਾ ਆਉਣ ਜਾਣ ਦਾ ਚੱਕਰ ਖਤਮ ਹੋ ਜਾਣਾ। ਪਾਤਸ਼ਾਹ ਕਹਿ ਰਹੇ ਸੀ ਗੁਰੂ ਨੂੰ ਮਿਲ ਕੇ ਉਸ ਪਾਰ ਬ੍ਰਹਮ ਦੀ ਪਛਾਣ ਕਰ ਲਈ ਆ, ਉਹਦੇ ਨਾਲ ਮਿਲ ਗਏ ਆ, ਉਹਦੇ ਨਾਲ ਅਭੇਦ ਹੋ ਗਏ ਆ। ਸੋ ਕੱਲ ਆਪਾਂ ਅਗਲਾ ਪਾਵਨ ਸ਼ਬਦ ਵਿਚਾਰਾਂਗੇ। ਅੱਜ ਦੇ ਪਾਵਨ ਸ਼ਬਦ ਦੀ ਵਿਚਾਰ ਕਰਦੇ ਹਾਂ, ਦਾਸ ਤੋਂ ਹੋਈਆਂ ਭੁੱਲਾਂ ਦੀ ਖਿਮਾ ਕਰਿਓ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਗੁਰਬਾਣੀ ਦਾ ਸ਼ੁੱਧ ਉਚਾਰਨ, ਸ਼ੁੱਧ ਵਿਚਾਰ ਕਰਨ ਦੀ ਸਮਰੱਥਾ ਆਵੇ। ਆਪ ਸਮੂਹ ਸੰਗਤ ਦਾ ਧੰਨਵਾਦ, ਕੋਟਨ ਕੋਟ ਸ਼ੁਕਰ ਧੰਨਵਾਦ। ਸਾਹਿਬੇ ਕਮਾਲ ਚਵਰ ਛਤਰ ਤਖਤ ਦੇ ਮਾਲਕ, ਵਾਲੀ ਕੁਲ ਆਲਮ ਸਰਵਰੇ ਕਾਇਨਾਤ, ਦੋ ਜਹਾਨ ਵਾਲੀ ਜੁਗੋ ਜੁਗ ਅਟਲ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪਹਿ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।